ਲੈ ਦੋਸਤੋ, ਦੀਪਕ ਢਾਬੇ ਦੇ ਕੋਲ ਨਾ ਪੈਟਰੋਲ ਪੰਪ ਦੇ ਸਾਹਮਣੇ ਉਰੇ ਨਾ ਵਿਸ਼ਵਕਰਮਾ ਸਰਵਿਸ ਸਟੇਸ਼ਨ ਚੱਲਦਾ ਬਾਈ ਦਾ। ਟਰਾਲੇ, ਟਰਾਲੀਆਂ, ਕੰਬਾਈਨਾਂ, ਘੋੜੇ ਜਾਂ ਕੋਈ ਵੀ ਵੱਡੀ ਗੱਡੀ, ਟਰੱਕ ਤੁਹਾਡੇ ਲਵੇ ਹੈਗਾ ਗਾ, ਤੁਸੀਂ ਧਵਾਉਣਾ ਗਾ, ਕੋਈ ਵੀ ਤਰ੍ਹਾਂ ਦੀ ਸਰਵਿਸ ਲੈਣੀ ਆ ਤੁਸੀਂ, ਤਾਂ ਬਾਈ ਲਵੇ ਆ ਕੇ ਤੁਸੀਂ ਗੱਡੀਆਂ ਆਪਦੀਆਂ ਧਵਾ ਸਕਦੇ ਹੋਗੇ। ਬਹੁਤ ਹੀ ਘੱਟ ਰੇਟ ਤੇ, ਜਾਇਜ਼ ਜਿਹੇ ਰੇਟ ਤੇ ਬਾਈ ਗੱਡੀਆਂ ਧੋਂਦਾ ਗਾ। ਤੇ ਆਪਾਂ ਵੀ ਗੱਡੀ ਧਵਾਈ ਆ। ਬਾਈ ਦਾ ਤੁਸੀਂ ਮੋਬਾਈਲ ਨੰਬਰ ਨੋਟ ਕਰ ਸਕਦੇ ਹੋ, 7009913380। ਪਿੰਡ ਹੈਗਾ ਬਾਈ ਦਾ ਅਤਰ ਸਿੰਘ ਵਾਲਾ, ਅਤਰ ਸਿੰਘ ਵਾਲਾ ਬਾਈ ਦਾ ਪਿੰਡ ਆ, ਗੱਗੂ ਬਾਈ ਦਾ ਨਾਮ ਆ। ਜੇ ਤੁਸੀਂ ਵੀ ਕੋਈ ਗੱਡੀ ਧਵਾਉਣੀ ਆ ਤਾਂ ਆ ਕੇ ਇੱਥੇ ਧਵਾ ਸਕਦੇ ਹੋ ਜੀ। ਹੈਗਾ ਦੋਸਤੋ ਇੱਧਰ ਦੀਪਕ ਢਾਬਾ, ਤੇ ਇੱਧਰੋਂ ਰੋਡ ਆਉਂਦਾ ਧਨੌਲੇ ਸ਼ਹਿਰ ਵਿੱਚੋਂ ਤੇ ਇੱਧਰ ਨੂੰ ਜਾਂਦਾ ਹੈਗਾ ਇਹ ਸੰਗਰੂਰ ਨੂੰ ਆ, ਵੱਡਾ ਫੋਰ ਲੇਨ ਰੋਡ ਤੇ ਰੋਡ ਚੜ੍ਹ ਜਾਂਦਾ ਹੈਗਾ। ਤੇ ਆਹ ਰਹਿ ਗਿਆ ਬਾਈ ਦਾ ਸਰਵਿਸ ਸਟੇਸ਼ਨ। ਤੁਸੀਂ ਵੀ ਪਹੁੰਚੋ, ਵਿਜ਼ਿਟ ਕਰੋ ਤੇ ਆਪਦੀ ਗੱਡੀ, ਬੱਸ, ਮੋਟਰਸਾਈਕਲ, ਕੁਛ ਵੀ ਚੀਜ਼ ਧਵਾਉਣਾ ਤਾਂ ਆ ਕੇ ਧਵਾ ਸਕਦੇ ਹੋ। ਕਹਾਂਗੇ ਇੱਥੇ ਨਾ ਇੱਕ ਸਰਵਿਸ ਸਟੇਸ਼ਨ ਖੁੱਲ੍ਹਿਆ ਹੋਇਆ ਹੈਗਾ, ਵਿਸ਼ਵਕਰਮਾ ਸਰਵਿਸ ਸਟੇਸ਼ਨ, ਤੇ ਆਪਾਂ ਵੀ ਉੱਥੋਂ ਗੱਡੀ ਧਵਾਵਾਂਗੇ। ਤੇ ਬਾਈ ਨੇ ਨਾ ਨਵਾਂ ਕੰਮ ਸਟਾਰਟ ਕੀਤਾ ਹੈਗਾ, ਹੋ ਗਏ 4-5 ਸਾਲ ਚੱਲਦੇ ਨੂੰ, ਪਿਛਲੇ ਸਾਲ ਵੀ ਚੱਲਦਾ ਸੀਗਾ। ਤੇ ਬਾਈ ਕਹਿੰਦਾ ਵੀ ਮੇਰੀ ਵੀਡੀਓ ਬਣਾ ਦੇ, ਆਪਾਂ ਬਾਈ ਦੀ ਵੀਡੀਓ ਬਣਾਉਣੇ ਆ। ਤੇ ਬਹੁਤ ਵੱਡਾ ਸਰਵਿਸ ਸਟੇਸ਼ਨ ਬਣਿਆ ਹੋਇਆ, ਜਗ੍ਹਾ ਪੂਰੀ ਖੁੱਲ੍ਹੀ ਹੈਗੀ, ਦੇਖ ਸਕਦੇ ਹੋ ਤੁਸੀਂ ਪਾਰਕਿੰਗ ਲਈ। ਕਿਸੇ ਵੀਰ ਨੇ ਗੱਡੀ ਧਵਾਉਣੀ ਆ ਤਾਂ ਤੁਸੀਂ ਇੱਥੇ ਆ ਕੇ ਧਵਾ ਸਕਦੇ ਹੋਗੇ। ਬਹੁਤ ਵਧੀਆ ਵੱਡਾ ਪ੍ਰੈਸ਼ਰ ਲੱਗਿਆ ਹੋਇਆ ਉਰੇ ਗੱਡੀਆਂ ਧੋਣ ਵਾਲਾ। ਕਿਸੇ ਵੀਰ ਨੇ ਟਰਾਲੀ ਤੇ ਕਾਸਕਟ ਮਰਵਾਉਣਾ ਗਾ ਜਾਂ ਨਵਾਂ ਰੰਗ ਕਰਵਾਉਣਾ ਗਾ ਤਾਂ ਤੁਸੀਂ ਆਹ ਨੰਬਰ ਤੇ ਸੰਪਰਕ ਕਰ ਸਕਦੇ ਹੋ, 7009913380। ਇਹ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਆਪਾਂ ਬਾਈ ਨਾਲ ਵੀ ਤੁਹਾਡੀ ਗੱਲਬਾਤ ਕਰਾ ਦਿੰਨੇ ਆਂਗੇ। ਆਪਾਂ ਵੀ ਗੱਡੀ ਦੇ ਨਾ ਕਾਸਟਡ ਮਰਵਾਇਆ ਗਾ ਤੇ ਆਪਾਂ ਗੱਡੀ ਦੀ ਤੇ ਰੰਗ ਕਰਵਾਉਣਾ ਗਾ। ਜੇ ਤੁਸੀਂ ਵੀ ਕੋਈ ਟਰੱਕ, ਟਰਾਲੇ, ਕਾਰ, ਮੋਟਰਸਾਈਕਲ, ਟਰੈਕਟਰ ਜਾਂ ਵੱਡੀਆਂ ਮਸ਼ੀਨਾਂ, ਕੰਬਾਈਨਾਂ, ਕੋਈ ਵੀ ਤੁਸੀਂ ਚੀਜ਼ ਧਵਾਉਣੀ ਆ ਤਾਂ ਧਵਾ ਸਕਦੇ ਹੋਗੇ। ਦੀਪਕ ਢਾਬਾ ਰਹਿ ਗਿਆ ਨਾਲ ਹੀ ਤੇ ਸਾਹਮਣੇ ਭਾਰਤ ਪੈਟਰੋਲੀਅਮ ਪੈਟਰੋਲ ਪੰਪ ਲੱਗਿਆ ਹੋਇਆ ਜੀ, ਉੱਥੇ ਇਹ ਸਰਵਿਸ ਸਟੇਸ਼ਨ ਆ ਜਿਹੜਾ ਖੁੱਲ੍ਹਿਆ ਹੋਇਆ ਹੈਗਾ। ਤੁਸੀਂ ਕੋਈ ਵੀ ਤਰ੍ਹਾਂ ਦੀ ਸਰਵਿਸ ਲੈਣੀ ਹੈਗੀ ਤਾਂ ਤੁਸੀਂ ਇੱਥੇ ਆ ਕੇ ਆਪਦੀ ਗੱਡੀ, ਟਰਾਲੀ ਆ, ਜਿਵੇਂ ਕੰਬਾਈਨਾਂ ਦਾ ਸੀਜ਼ਨ ਆ, ਕੰਬਾਈਨ ਧਵਾ ਸਕਦੇ ਹੋਗੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਨਾਲ ਹੀ ਇੱਥੇ ਸਿਆਮਾ ਤਰੇ ਦੀ ਜਿਹੜੀ ਸ਼ੌਪ ਆ, ਉਹ ਵੀ ਨਾਲ ਹੀ ਆ, ਦੇਖ ਸਕਦੇ ਹੋ ਤੁਸੀਂ, ਨਿੰਮੇ ਦੀ ਆ ਬਾਈ ਦੀ, ਉਹ ਵੀ ਸ਼ੌਪ ਨਾਲ ਹੀ ਹੈਗੀ ਬਿਲਕੁਲ ਨਾਲ। ਆਪਣੇ ਨੇੜੇ ਤੇੜੇ ਪਿੰਡ ਵਾਲੇ ਜ਼ਰੂਰ ਉਰੇ ਆਓ ਬਾਈ ਲਵੇ, ਬਾਈ ਤੋਂ ਆ ਕੇ ਕੰਬਾਈਨਾਂ ਧਵਾ ਸਕਦੇ ਹੋ ਤੁਸੀਂ ਜਿਵੇਂ।